ਭਰਪੂਰ ਸਿੰਘ ਬਲਵੀਰ ਜੀ ਦੀ ਸਪੀਚ ਬਾਈ ਦੇ ਉਹ ਫੋਨ ਤੋਂ ਲਾਈ ਹੋਈ ਹੈ, ਚਲਾਈ ਹੋਈ ਹੈ।
ਹੂੰ
ਉਹਨੂੰ ਕੋਈ ਦੁੱਖ ਨਹੀਂ ਹਾਰਨ ਦਾ, ਚੜ੍ਹਦੀ ਕਲਾ ਦੇ ਵਿੱਚ ਸੁਣੀ ਗਿਆ, ਸੁਣੀ ਗਿਆ। ਰਾਜਨੀਤੀ ਕਰਕੇ ਥੋੜ੍ਹਾ, ਤੇਰਾ ਤਾਂ ਨਾਂ ਹੀ ਬਹੁਤ ਵੱਡਾ, ਤੂੰ ਤਾਂ CM PM ਜਿੰਨੀ ਤੇਰੀ ਚੜ੍ਹਾਈ ਹੈ।
ਹੂੰ
ਤਾਂ ਫਿਰ ਉਹ ਦੁਬਾਰਾ ਆਪਦੇ ਗਾਣਿਆਂ ਵੱਲ ਪੂਰਾ ਧਿਆਨ ਦੇ ਰਿਹਾ। ਸਾਡੇ ਘਰੇ ਜਮਾ ਫ੍ਰੀ ਆਇਆ ਬਾਈ, ਲੋਕਾਂ ਤੋਂ 30-30 ਲੱਖ ਰੁਪਏ ਲੈ ਕੇ।
ਤਿਆਰ ਸੀ।
ਇਹ ਵੀ ਹੋ ਸਕਦਾ ਸੀ ਵੀ ਉਹ ਸ਼ਾਇਦ ਸਿੱਖੀ ਸਰੂਪ ਦੇ ਵਿੱਚ ਵੀ ਆ ਜਾਂਦਾ, ਜਿਹੜੇ ਹਿਸਾਬ ਨਾਲ ਉਹਦੀ ਸੋਚ ਡਿਵੈਲਪ ਹੋ ਰਹੀ ਸੀ ਸਿੱਖੀ ਪ੍ਰਤੀ।
ਹੂੰ
ਪਹਿਲਾਂ ਤਾਂ ਉਹਨੂੰ ਸਾਰੀ ਹਵਾ ਆਪਦੀ ਹੀ ਲੱਗਦੀ ਸੀ, ਵੋਟਾਂ 'ਚ ਪਤਾ ਲੱਗਿਆ ਵੀ ਕਿਹੜਾ ਨਾਲ ਖੜਿਆ ਕਿਹੜਾ ਨਹੀਂ।
ਵੋਟਾਂ 'ਚ ਜਾਣੀ ਉਹਨੂੰ ਆਪਣਾ ਅਹਿਸਾਸ ਹੋਇਆ ਕਿ ਚੜ੍ਹਦੇ ਨੂੰ ਸਲਾਮ ਵਾਲੀ ਗੱਲ ਆ ਵੀ ਲੋਕ ਹੁਣ ਕਿਹੜੇ ਖੜਦੇ।
ਬਸ ਪਹਿਲਾਂ ਉਹ ਤਾਂ ਬਥੇਰੇ ਬਈ ਹੱਲਾ ਹੱਲਾ ਕਰਨ ਵਾਲੇ ਤਾਂ ਬਥੇਰੇ ਹੁੰਦੇ ਆ। ਸਿੱਧੂ ਬਾਈ ਦੀ ਗੱਲ ਮੈਂ ਜਿਹੜੀ ਤੋਰੀ ਪਹਿਲਾਂ ਵੀ ਲੋਕਾਂ ਨੂੰ ਪਤਾ ਲੱਗ ਜਾਣਾ।
ਹੂੰ
ਅਸੀਂ 29 ਸੌਰੀ ਜਿੱਦਣ ਵੋਟਾਂ 'ਚ ਹਾਰਦੇ ਹਾਂ, ਅਸੀਂ ਇਕੱਠੇ ਹੁੰਨੇ ਆ।
ਹੂੰ
ਮੈਂ ਮੋਟਰ ਤੇ ਜਿੱਥੇ ਉੱਥੇ ਬਹਿੰਦੇ ਆ ਜਾ ਕੇ, ਅਸੀਂ ਉੱਥੇ ਕੁਰਸੀਆਂ ਲਾਈਆਂ, ਅਸੀਂ ਬਹਿ ਗਏ।
ਹੂੰ ਹੂੰ ਠੀਕ ਹੈ, ਠੀਕ ਹੈ।
ਉੱਥੇ ਸਪੀਕਰ ਪਿਆ, ਸਪੀਕਰ ਦੇ ਵਿੱਚ ਭਰਪੂਰ ਸਿੰਘ ਬਲਵੀਰ ਜੀ ਦੀ ਸਪੀਚ ਚੱਲ ਰਹੀ ਹੈ।
ਹੂੰ ਠੀਕ ਹੈ।
ਉਹ ਸਪੀਚ ਜਦੋਂ ਅਸੀਂ ਹਾਰਨ ਵੀ ਲੱਗ ਗਏ, ਸਪੀਚ ਦੀ ਵੋਲੀਅਮ ਅਪ ਹੋਈ ਗਈ, ਉਹ ਸਪੀਚ ਚੱਲੀ ਗਈ।
ਹੂੰ ਹੂੰ
ਠੀਕ ਹੈ ਜੀ, ਅਸੀਂ ਕਾਫੀ ਹਾਰ ਗਏ।
ਹੂੰ
ਅਸੀਂ ਜਾ ਕੇ ਥੋੜ੍ਹਾ ਜਿਹਾ ਅੱਗੇ ਖਾਲੇ 'ਚ ਬਹਿ ਗਏ, ਬੰਦੇ ਨਿਖੜਨ ਲੱਗ ਗਏ।
ਹੂੰ
ਪਹਿਲਾਂ 30-35 ਸੀ, 20 ਹੋ ਗਏ। ਕੋਈ ਦੁੱਖ ਦਾ ਜ਼ਿਕਰ ਕਰਕੇ ਮੁੜ ਗਿਆ, ਕੋਈ ਆ ਗਿਆ।
ਹੂੰ
ਐਂਡ ਦੀ ਘੜੀ ਅਸੀਂ ਖਾਲੇ 'ਚ ਜਾ ਕੇ ਬਹਿ ਗਏ, 5-7 ਕੁ ਜਣੇ ਖਾਲੇ 'ਚ ਬੈਠੇ ਹਾਂ ਅਸੀਂ, ਸੁੱਕਾ ਖਾਲਾ, ਉੱਥੇ ਬੈਠੇ ਹਾਂ।
ਹੂੰ ਹੂੰ
ਮਾਤਾ ਦਾ ਫੋਨ ਆਉਂਦਾ ਵੀ ਪੁੱਤ ਤੁਸੀਂ ਆ ਜਾਓ, ਵੀ ਬਾਈ ਨੂੰ ਘਰੇ ਛੱਡਤਾ, ਅਸੀਂ ਚਲੇ ਗਏ। ਮਤਲਬ ਕਿ ਮੈਂ ਇਹਦੀ ਗੱਲ ਤੁਹਾਨੂੰ ਕਹਿਣਾ ਵੀ ਭਰਪੂਰ ਸਿੰਘ ਬਲਵੀਰ ਜੀ ਦੀ ਸਪੀਚ ਬਾਈ ਦੇ ਉਹ ਫੋਨ ਤੋਂ ਲਾਈ ਹੋਈ ਹੈ, ਚਲਾਈ ਹੋਈ ਹੈ।
ਹੂੰ ਹੂੰ
ਉਹਨੂੰ ਕੋਈ ਦੁੱਖ ਨਹੀਂ ਹਾਰਨ ਦਾ, ਚੜ੍ਹਦੀ ਕਲਾ ਦੇ ਵਿੱਚ ਸੁਣੀ ਗਿਆ, ਸੁਣੀ ਗਿਆ, ਸੁਣ ਕੇ ਰਿਜ਼ਲਟ ਕਲੀਅਰ ਹੋ ਗਿਆ, ਛੱਡਤਾ।
ਹੂੰ ਹੂੰ ਹੂੰ
ਕੋਈ ਇੱਦਾਂ ਦੀ ਦੁੱਖ ਤਕਲੀਫ ਵਾਲੀ ਗੱਲ ਨਹੀਂ ਵੀ ਯਾਰ ਵੀ ਮੈਂ ਹਾਰ ਗਿਆ।
ਹੂੰ ਅੱਛਾ, ਉਸ ਤੋਂ ਬਾਅਦ ਕਿਵੇਂ ਚੱਲਦਾ ਜਦੋਂ ਵੋਟਾਂ 'ਚ ਹਾਰ ਜਾਂਦਾ ਬੰਦਾ, ਬੰਦਾ ਟੁੱਟ ਜਾਂਦਾ, ਪਰ ਸਿੱਧੂ ਤਾਂ ਬਹੁਤ ਨਿਖਰ ਕੇ ਸਾਹਮਣੇ ਆਇਆ, ਫਿਰ ਉਹ ਕੀ ਕੀ ਤੁਸੀਂ ਦੇਖਿਆ?
ਉਸ ਤੋਂ ਬਾਅਦ ਉਹਨੇ ਸਪੀਡ, ਅਸੀਂ ਵੀ ਉਹਨੂੰ ਕਿਹਾ ਵੀ ਬਾਈ ਤੇਰਾ ਤਾਂ ਨਾਮ ਬਹੁਤ ਵੱਡਾ ਪਹਿਲਾਂ ਹੀ।
ਹੂੰ ਹੂੰ
ਅਸੀਂ ਵੀ ਕਿਹਾ ਜਿੰਨਾ ਹੋ ਸਕਦਾ, ਉਹਦੇ ਸਰਕਲ ਦੇ ਹੋਰ ਬੰਦਿਆਂ ਨੇ ਵੀ ਕਿਹਾ ਵੀ ਬਾਈ ਤੈਨੂੰ ਇਕੱਲਾ ਸਿੰਗਰ ਰਾਜਨੀਤੀ ਕਰਕੇ ਥੋੜ੍ਹਾ, ਤੇਰਾ ਤਾਂ ਨਾਂ ਹੀ ਬਹੁਤ ਵੱਡਾ, ਤੂੰ ਤਾਂ CM PM ਜਿੰਨੀ ਤੇਰੀ ਚੜ੍ਹਾਈ ਹੈ।
ਹੂੰ ਹੂੰ ਹੂੰ
ਤਾਂ ਫਿਰ ਉਹ ਦੁਬਾਰਾ ਆਪਦੇ ਗਾਣਿਆਂ ਵੱਲ ਪੂਰਾ ਧਿਆਨ ਦੇ ਰਿਹਾ, ਪੂਰੇ ਗਾਣੇ ਕਰਨ ਲੱਗ ਗਿਆ ਤੇ ਫਿਰ ਗਾਣਾ ਪੂਰਾ ਸਿਸਟਮ ਫਿਰ ਉਹੀ।
ਹੂੰ ਠੀਕ ਹੈ। ਕੋਈ ਐਲਬਮ ਦਾ ਵੀ ਸੀ ਪਲਾਨ, ਕੋਈ ਐਲਬਮ ਜਾਂ ਕੁਛ?
ਬਾਈ ਬਹੁਤ ਗਾਣੇ ਬਾਈ ਦੇ ਪਲਾਨ ਸੀ।
ਅੱਛਾ,
ਹੁਣ ਤਾਂ ਉਹਨੇ ਲਗਾਤਾਰ ਗਾਣੇ ਬਣਾ ਰਿਹਾ ਸੀ, ਲਗਾਤਾਰ ਇੱਕ ਦਿਨ 'ਚ ਤਿੰਨ ਤਿੰਨ ਗਾਣੇ, ਦੋ ਦੋ ਗਾਣੇ ਲਗਾਤਾਰ ਬਣ ਰਹੇ ਸੀ।
ਠੀਕ ਹੈ। ਅੱਛਾ, ਜਿਵੇਂ ਜਿਵੇਂ ਤੁਸੀਂ ਗੱਲ ਕਰੀ ਆ, ਆਪਾਂ ਗੱਲ ਖਤਮ ਵੀ ਕਰਨੀ ਆ, ਤੇ ਜਿਵੇਂ ਤੁਸੀਂ ਗੱਲ ਕਰਦੇ ਹੋ ਵੀ ਸਿੱਧੂ ਕੰਮ ਕਰਦਾ ਸੀ ਹਨਾ ਮੌਜ ਮਸਤੀ ਦੇ ਨਾਲ, ਤਾਂ ਉਹ ਆਮ ਜਿਹੇ ਲੋਕਾਂ ਨਾਲ ਕੰਮ ਕਰਕੇ ਜ਼ਿਆਦਾ ਖੁਸ਼ ਹੁੰਦਾ ਸੀ।
ਆਮ ਨਾ ਆਮ ਨਾ ਆਮ ਬੰਦੇ ਨਾਲ ਕੰਮ। ਇੱਥੋਂ ਤੱਕ ਕਿ ਜੇ ਤੁਸੀਂ ਮਿਊਜ਼ਿਕ ਲਾਈਨ ਦੀ ਗੱਲ ਕਰੋ, ਮੇਰਾ ਇੱਕ ਗਾਣਾ ਬਾਈ ਨੇ ਆਪ ਖੁਦ ਕੁਰਸੀ ਤੇ ਬਹਿ ਕੇ ਆਇਆ ਕਿਹਾ ਵੀ ਉਹ ਇੱਥੇ ਆਹ ਚੀਜ਼ ਪਾਓ, ਕਿਉਂਕਿ ਮੇਰੇ ਗਾਣੇ ਜ਼ਿਆਦਾ ਦੇਸੀ ਹੁੰਦੇ ਆ।
ਹੂੰ ਹੂੰ
ਇੱਥੇ ਆ, ਮੈਂ ਅੱਜ ਵੀ ਉਹ ਗਾਣੇ ਦਾ ਨਾਮ ਦੱਸ ਨਹੀਂ ਰਿਹਾ ਲੋਕਾਂ ਨੂੰ, ਕਿਉਂਕਿ ਮੈਂ ਫੇਮ ਨਹੀਂ ਲੈਣਾ ਨਾਮ ਤੋਂ, ਗਾਣੇ ਤੋਂ ਜਾਂ ਗਾਣਾ ਚਲਾਉਣ ਲਈ।
ਹੂੰ ਹੂੰ ਠੀਕ ਹੈ। ਹੂੰ ਅੱਛਾ, ਤੁਸੀਂ ਦੱਸਦੇ ਵੀ ਸੀ ਵੀ ਉਹ ਕਈਆਂ ਦੇ ਘਰੇ ਫ੍ਰੀ ਜਾ ਵੜਦਾ ਸੀ, ਕਈ ਉਹਨੂੰ 20-20 ਲੱਖ ਦੇਣ ਨੂੰ ਤਿਆਰ ਸੀ।
ਉਹਦਾ ਮਿਊਜ਼ਿਕ ਬਾਈ ਨੇ ਕਰਾਇਆ ਸੀ। ਸਾਡੇ ਘਰੇ ਜਮਾ ਫ੍ਰੀ ਆਇਆ ਬਾਈ, ਲੋਕਾਂ ਤੋਂ 30-30 ਲੱਖ ਰੁਪਏ ਲੈ ਕੇ ਵੀ ਨਹੀਂ ਜਾਂਦਾ ਜੀ।
ਠੀਕ ਹੈ।
ਇਹ ਪ੍ਰਮਾਤਮਾ ਦਾ ਸ਼ੁਕਰਾਨਾ ਜਾਂ ਉਹਦੀ ਇਹ ਇੱਦਾਂ ਦੀ ਸੋਚ ਵੀ ਉਹ ਦੇਖਦਾ ਹੀ ਨਹੀਂ ਸੀ ਵੀ ਕਿਹਦੇ ਘਰੇ ਜਾਣਾ, ਜਿਹਦੇ ਜਾਂਦਾ ਸੀ ਦਿਲੋਂ ਜਾਂਦਾ ਸੀ।
ਹੂੰ ਹੂੰ ਅੱਛਾ, ਕੀ ਕਿਹੜੇ ਕਿਹੜੇ ਆਫਰ ਉਸ ਦੌਰ 'ਚ ਉਹਨੇ ਠੁਕਰਾਏ ਜਿਹੜੇ ਤੁਹਾਨੂੰ ਦੱਸਿਆ ਵੀ ਤੁਸੀਂ ਕਿਹਾ ਹੋ ਯਾਰ ਬਾਈ ਆਹ ਕੰਪਨੀ ਨਾਲ ਜਾਂ ਇੰਨੇ ਲੋਕ ਪੈਸੇ ਦੇ ਰਹੇ ਸੀ, ਤੁਸੀਂ ਕਰਿਆ ਨਹੀਂ? ਮਤਲਬ ਉਹਦੀ ਮੂਡ ਮੱਤ ਕੀ ਚੱਲਦੀ ਹੁੰਦੀ ਸੀ ਵੀ ਨਹੀਂ ਯਾਰ ਇਹਦੇ ਨਾਲ ਨਹੀਂ ਕੰਮ ਕਰਨਾ?
ਪੋਲੀਟੀਕਲ ਮੈਂ ਜਿੰਨੇ ਜਿਹੜੇ ਸਮੇਂ 'ਚ ਮੈਂ ਵਿਚਰਿਆ ਉਦੋਂ ਪੋਲੀਟੀਕਲ ਦੌਰ ਜ਼ਿਆਦਾ ਸੀ ਉਹਦੀ ਜ਼ਿੰਦਗੀ 'ਚ।
ਹੂੰ ਕੀ ਸੋਚਦਾ ਸੀ ਉਹ ਸਿੱਖ ਸਿਆਸਤ ਬਾਰੇ, ਸਿੱਖ ਵਿਦਵਾਨਾਂ ਬਾਰੇ?
ਸਿੱਖ ਹਰਪ੍ਰੀਤ ਜਥੇਦਾਰ ਸਾਹਿਬ ਬਾਰੇ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦੇ।
ਹੂੰ ਠੀਕ ਹੈ।
ਗਿਆਨੀ ਜਥੇਦਾਰ ਸਾਹਿਬ ਸਿੱਖੀ ਧਰਮ ਦੇ ਸਾਰੇ ਹੀ ਬੰਦਿਆਂ ਦੀ ਰਿਸਪੈਕਟ ਬਹੁਤ ਕਰਦਾ।
ਹੂੰ ਠੀਕ ਹੈ।
ਸਿੱਖ ਧਰਮ ਦੇ ਲਈ ਚੰਗਾ ਸੋਚਣ ਵਾਲਾ, ਇੱਥੋਂ ਤੱਕ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਕੁਛ ਸਿੱਖੀ ਲਈ ਕਰਦਾ।
ਹੂੰ ਹੂੰ ਹੂੰ
ਇਹ ਵੀ ਹੋ ਸਕਦਾ ਸੀ ਵੀ ਉਹ ਸ਼ਾਇਦ ਸਿੱਖੀ ਸਰੂਪ ਦੇ ਵਿੱਚ ਵੀ ਆ ਜਾਂਦਾ, ਜਿਹੜੇ ਹਿਸਾਬ ਨਾਲ ਉਹਦੀ ਸੋਚ ਡਿਵੈਲਪ ਹੋ ਰਹੀ ਸੀ ਸਿੱਖੀ ਪ੍ਰਤੀ।
ਹੂੰ ਠੀਕ ਹੈ।
ਸਿੱਖ ਧਰਮ ਦਾ ਬਹੁਤ ਵੱਡਾ ਚਿਹਰਾ ਬਣਨ ਦੀ ਆਸ ਸੀ।
ਨਹੀਂ ਲੱਗਦਾ ਸੀਗਾ ਵੀ ਇਹ ਸਾਰਾ ਪੋਲੀਟੀਕਲ ਵੋਟਾਂ ਤੋਂ ਬਾਅਦ ਚੇਂਜ ਆਇਆ, ਕਿਉਂਕਿ ਜਦੋਂ ਉਹਨੇ ਦੇਖਿਆ ਵੀ ਲੋਕਾਂ ਨੇ ਉਹਨੂੰ ਵਰਤ ਲਿਆ ਜਾਂ।
ਵੋਟਾਂ ਤੋਂ ਬਾਅਦ ਬਹੁਤ ਚੇਂਜ ਆਇਆ, ਲੋਕਾਂ ਨੇ ਵਰਤ ਲਿਆ ਨਹੀਂ, ਉਹਨੂੰ ਪਤਾ ਲੱਗ ਗਿਆ ਕਿਹੜਾ ਉਹਦੇ ਨਾਲ ਵੋਟਾਂ 'ਚ ਖੜਿਆ, ਕਿਹੜਾ ਨਹੀਂ ਖੜਿਆ, ਸਾਰਾ ਪਤਾ ਲੱਗ ਗਿਆ ਸੀ।
ਹੂੰ ਅੱਛਾ, ਠੀਕ ਹੈ।
ਸਿਆਣਾ ਹੋ ਗਿਆ ਸੀ ਵੋਟਾਂ ਤੋਂ ਬਾਅਦ। ਪਹਿਲਾਂ ਤਾਂ ਉਹਨੂੰ ਸਾਰੀ ਹਵਾ ਆਪਦੀ ਹੀ ਲੱਗਦੀ ਸੀ, ਵੋਟਾਂ 'ਚ ਪਤਾ ਲੱਗਿਆ ਵੀ ਕਿਹੜਾ ਨਾਲ ਖੜਿਆ, ਕਿਹੜਾ ਨਹੀਂ ਖੜਿਆ।
ਠੀਕ ਹੈ। ਵੋਟਾਂ 'ਚ ਜਾਣੀ ਉਹਨੂੰ ਆਪਣਾ ਅਹਿਸਾਸ ਹੋਇਆ ਕਿ ਚੜ੍ਹਦੇ ਨੂੰ ਸਲਾਮ ਵਾਲੀ ਗੱਲ ਆ ਵੀ ਲੋਕ ਹੁਣ ਕਿਹੜੇ ਖੜਦੇ ਆ।
ਬਸ ਪਹਿਲਾਂ ਉਹ ਤਾਂ ਬਥੇਰੇ ਬਈ ਹੱਲਾ ਲਾਲਾ ਕਰਨ ਵਾਲੇ ਤਾਂ ਬਥੇਰੇ ਹੁੰਦੇ ਆ, ਜਦੋਂ ਪਤਾ ਲੱਗਦਾ ਨਾ।
ਹੂੰ
ਹੁਣ ਤੁਸੀਂ ਆਪਾਂ ਇੱਥੇ ਬੈਠੇ ਆ, ਆਪਾਂ ਐਂ ਬੈਠੇ ਕਰੀਏ, ਜਦੋਂ ਆਪਾਂ ਨੂੰ ਪਤਾ ਲੱਗਾ ਵੀ ਕੱਲ੍ਹ ਨੂੰ ਬਈ ਆਪਾਂ ਰੈਲੀ ਕਰਨੀ ਹੈ ਜਾਂ ਕੱਲ੍ਹ ਨੂੰ ਆਪਾਂ ਬਈ ਕਿਤੇ ਇਕੱਠ ਕਰਨਾ, ਕੋਈ ਨਹੀਂ ਖੜਦਾ।
ਹੂੰ ਹੂੰ।